ਲੋ ਬਾਈ, ਚੱਲ ਰਿਹਾ ਕੰਮ। ਹਾਂ ਦਲਵੀਰ?
ਹਾਂਜੀ।
ਓਕੇ ਆ?
ਹਾਂਜੀ ਹਾਂਜੀ।
ਹਾਂ।
ਓਕੇ ਓਕੇ ਬਾਈ।
ਮੌਸਮ ਠੰਡਾ, ਰੌਣਕ ਲੱਗੀ ਪਈ ਆ ਹੈ ਘਾਟ ਬਾਤ।
ਰੌਣਕ ਲੱਗੀ ਹੋਈ ਆ, ਪਿੰਡ ਦੇ ਲੱਗੇ ਚੜੇ ਵੇ ਜਦ ਜ਼ਿਆਦਾ ਤੇ ਹੁਣ ਘਟ ਗਈ। ਹੁਣ ਗੱਲਾਂ ਮੁੱਕ ਗਈਆਂ ਇਹਨਾਂ ਦੀਆਂ।
ਅੱਛਾ।
ਗੱਲਾਂ ਮੁੱਕ ਗਈਆਂ ਜਿਹਦੀਆਂ ਸੀ ਕਹਿੰਦੇ ਗੱਲਾਂ ਦੇ ਮੁੱਕਣੇ ਉਹਦੇ ਮੁੱਕ ਗਈਆਂ।
ਉਹ ਗਰਮੀ ਗਰਮੀ ਜ਼ਿਆਦਾ ਇੱਧਰ, ਉਹ ਇੱਧਰ ਗਰਮੀ ਜ਼ਿਆਦਾ ਥੋੜੀ ਜੀ,
ਹੁਣ ਇੱਕ ਦੂਜੇ ਮੂੰਹ ਵੱਲ ਦੇਖੀ ਜਾਂਦੇ।
ਹਾਂ,
ਗਰਮੀ ਨੇ ਤਾਂ ਉਹ ਕਰਤਾ ਮਾੜਾ ਜਿਹਾ ਠੰਡੇ ਕਰਦੇ
ਠੀਕ ਆ।
ਹੁਣ ਜਲੰਧਰ ਟੱਪ ਜਾਣਾ ਰਾਇਆ ਪਹੁੰਚ ਜਾਣਾ।
ਲੋ ਬਾਈ, ਬੰਦੇ ਉਹ ਬਾਈ ਭਾਈ ਮਿਲਣ ਵਾਲੇ ਕਿਹੜੇ ਕਿੱਥੇ ਆ?
ਉਹ ਬਾਈ ਖੜੇ ਹੈਗਾ।
ਮਿਲਣ ਵਾਲੇ, ਮਿਲਣ ਵਾਲੇ ਬਾਈ ਕਹਿੰਦੇ ਇੱਕ
ਹਾਂ,
ਆਹ ਪੁਲ ਤੇ ਉਤਰਦੀ ਸਾਰੇ ਖੜੇ ਹੀ ਕਦੇ ਆ ਉਤਰ ਲੱਗ ਗਏ।
ਲੈ,
ਇਹ ਨਹੀਂ ਪਤਾ ਵੀ ਚੜ੍ਹਦੀ ਸਾਰ ਖੜੇ ਤੇ ਪਤਾ ਉਦੋਂ ਸਾਰ ਖੜੇ ਤੇ, ਹੁਣ ਨਹੀਂ ਪਤਾ ਲੱਗਦਾ ਕਿੱਥੇ ਖੜੇ ਨੇ।
ਇਹ ਪਤਾ ਨਹੀਂ ਹੈ ਨਾ।
ਯਾਰ ਸਾਨੂੰ ਤਾਂ ਪਤਾ ਹੀ ਨਹੀਂ ਵੀ ਕਿੱਥੇ ਆ ਗਏ ਸੀ।
ਅਸੀਂ ਦਿਆਲਪੁਰ ਪਿੰਡ ਟੱਪ ਗਏ।
ਲੋ ਬਾਈ, ਬਾਈ ਖੜੇ ਆ ਇੱਕ ਡੀਕਦੇ, ਉਹਨਾਂ ਨੂੰ ਵੀ ਮਿਲਣਾ।
ਦਿਆਲਪੁਰ ਵੀ ਟੱਪ ਗਿਆ, ਉਹਦਾ ਕਰਤਾਰਪੁਰ ਪਿੱਛੇ ਰਹਿ ਗਿਆ, ਉਹਦਾ ਕਰਤਾਰਪੁਰ ਰਹਿ ਗਿਆ ਬਾਈ।
ਲੋ ਬਾਈ, ਇੱਧਰ ਮੌਸਮ ਠੰਡਾ, ਬੱਦਲ ਬਾਈ ਵਾਲਾ। ਲੋ ਬਾਈ, ਸਰਬਜੀਤ ਭਾਈ ਆ ਗਿਆ ਮਿਲਣ ਅੰਡੇ ਲੈ ਕੇ। ਹੋਰ ਬਾਈ ਸਰਬਜੀਤ ਬਾਈ, ਕੀ ਹਾਲ ਆ?
ਹੋਰ ਸਰ ਜੀ ਭਾ ਕੀ ਹਾਲ ਆ?
ਠੀਕ ਆ ਬਾਈ।
ਅੱਗੇ ਨਿਕਲੇ ਆ।
ਹਾਂ ਜੀ ਹਾਂ, ਭੁੱਲ ਭੁਲੇਖੇ। ਲੋ ਬਾਈ, ਹਾਂ ਲੋ ਬਾਈ, ਸਾਰੇ ਹੀ ਆ ਕੇ ਮਿਲਣ।
ਚਲੋ ਕੋਈ ਨਹੀਂ, ਹੋਈ ਜਾਂਦਾ।
ਲੋ ਬਾਈ, ਇਹ ਆ ਬਾਈ ਪਿਆਰ ਵੀਰਾਂ ਦਾ, ਠੀਕ ਨੀ? ਅਸੀਂ ਪਿਆਰ ਹੈ ਬਾਈ ਇਹ, ਜੇ ਪਿਆਰ ਆ ਤਾਂ ਹੀ ਹੈ।
ਹਾਂ, ਪਿਆਰ ਦੀ ਗੱਲ ਹੈ ਯਾਰ, ਨਹੀਂ ਕਿਸੇ ਕੋਲ ਟਾਈਮ ਹੈ ਅੱਜ ਕੱਲ੍ਹ, ਹੈਗਾ ਕਿਸੇ ਕੋਲ ਟਾਈਮ?
ਹੈਂ ਹਾਂ, ਸਹੀ ਗੱਲ ਆ।
ਕਿਸੇ ਕੋਲ ਟਾਈਮ ਨਹੀਂ ਹੈਗਾ।
ਲਓ ਫੜੋ ਭਾਈ, ਚੱਕੋ। ਲਓ ਬਾਈ, ਠੀਕ ਆ, ਵਧੀਆ।
ਨੂੰ ਆਉਣਾ ਨਹੀਂ ਹੈਗਾ
ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ।
ਪਤਾ ਸੀਗਾ ਵੀ ਅੱਗੇ ਨਿਕਲ ਆਏ ਆ।
ਸਾਨੂੰ ਇਹਨਾਂ ਨੂੰ ਇਲਾਕੇ ਦਾ ਨਹੀਂ ਪਤਾ ਜੀ ਕਿੱਥੇ ਆ ਗਏ।
ਇਹ ਕਰਤਾਰਪੁਰ ਸੀ ਜਦੋਂ ਮੈਂ ਫੋਨ ਕੀਤਾ ਤੁਹਾਨੂੰ, ਤੇ ਤੁਸੀਂ ਮੈਂ ਪੁਲ ਦੇ ਥੱਲੇ ਖੜਾ ਸੀ, ਤੁਸੀਂ ਕਿਤੇ ਉੱਤੋਂ ਹੀ ਨਿਕਲ ਆਏ।
ਹਾਂਜੀ ਹਾਂਜੀ। ਹਾਂ
ਹਾਂਜੀ ਹਾਂਜੀ। ਇੱਕ ਬੰਦਾ ਸਾਡਾ ਜਿਹੜਾ ਮੇਨ ਤਾਏ ਦੇ ਮੁੰਡੇ ਨੇ ਆਉਣਾ ਸੀ, ਉਹਨੂੰ ਮੈਂ 3 ਵਜੇ ਦਾ ਕਹਿ ਦਿੱਤਾ, ਤੁਹਾਨੂੰ ਪੁੱਛਿਆ ਸੀ 3 ਵਜੇ, ਤੁਸੀਂ ਕਿਹਾ 3 ਵਜੇ ਆਉਣਾ।
ਲੋ ਭਾਈ,
ਉਹ ਜਲੰਧਰ।
ਲੋ ਬਾਈ, ਹਾਂ ਦੇਖੀ ਅੜ ਗਿਆ, ਪਾ ਦੇ ਇੱਧਰ ਵੀਰ, ਪਾਈ ਪਾਈ।
ਠੰਡੇ ਵਾਲਾ ਦੱਸੋ, ਠੰਡੇ ਵਾਲਾ, ਠੰਡੇ ਵਾਲਾ, ਠੰਡੇ ਵਾਲਾ, ਠੰਡੇ ਵਾਲਾ, ਚੱਪਲ ਗਿਰ ਗਈ ਇੱਕ।
ਹਾਂ, ਮੇਰੀ ਵੀ ਗਿਰੀ ਬਾਈ ਇੱਕ।
ਲਾਸਟ ਗੇਟ ਆ ਬਾਈ।
ਲੋ ਬਾਈ, ਸਾਰੇ ਖੜੇ ਆ ਟੋਟਲੀ। ਪਿਆਰ ਆ ਬਾਈਆਂ ਦਾ, ਹਨਾ?
ਹਾਂ ਹਾਂ,
ਹਨਾ, ਠੀਕ ਨੀ? ਇੱਕ ਮੌਸਮ ਬਾਈ ਕਿੱਕਣਾ ਹੋ ਗਿਆ?
ਮੌਸਮ ਠੀਕ ਆ, ਠੰਡਾ ਹੋ ਗਿਆ, ਕਹਿੰਦੇ ਮੀਂਹ ਪਿਆ ਦੇਖ।
ਅੱਛਾ, ਹਾਂ ਬਾਈ, ਓਕੇ ਆ।
ਹਾਂਜੀ ਹਾਂਜੀ, ਬਾਈਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ ਬਾਈਆਂ ਧੰਨਵਾਦ।
ਕਾਲੂ ਲੱਗਦਾ ਕਿੱਥੇ ਗਾ।
ਹੌਲੀ ਹੌਲੀ ਠੰਡਾ ਜ਼ਿਆਦਾ। ਬਾਈ ਕਰ ਲਈ ਸੇਵਾ ਆਪਣੀ ਇੱਧਰ ਗਲਾਸਾਂ ਦੀ ਬਾਈ ਨੇ, ਠੀਕ ਨੀ? ਹਾਂ ਹਾਂ। ਚਲੋ ਲੋ ਜੀ, ਪਹੁੰਚ ਗਏ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੁਰਦੁਆਰਾ। ਤੇ ਇਹ ਵੀ ਬਾਈ ਮਨ ਦੇ ਵਿੱਚ ਥਾ ਵੀਰੇ ਵੀ ਮੱਥਾ ਟੇਕਣਾ ਹੈ।
ਉਰੇ ਬਰਫ ਇੱਧਰ ਹੈਗੇ ਕਾਰਖਾਨਾ
ਹੈਗਾ ਕਾਰਖਾਨਾ? ਚੱਲ ਫਿਰ ਮੈਂ ਕਿਹਾ ਆਪਾਂ ਬਰਫ਼ ਲਿਆਈਏ ਗੇਰੀਏ। ਹੈਂ ਜਾਣ ਲੱਗੇ?
ਜਾਣ ਲੱਗੇ ਲੈ
ਓਕੇ ਠੀਕ ਆ। ਲੋ ਬਾਈ ਸੰਗਤਾਂ ਉਤਰ ਗਈਆਂ, ਟਰਾਲਾ ਲੰਘ ਗਿਆ ਬਾਈ, ਉਹ ਪਾਰਕਿੰਗ 'ਚ ਲੱਗਣ ਲੱਗਿਆ, ਉਹ ਮੁੜ ਗਿਆ। ਤੇ ਆਹ ਦੇਖੋ, ਤੇ ਬਾਕੀ ਬਾਈ ਗਰਮੀ ਵੀ ਪੂਰੀ ਹੈ। ਆਹੋ
ਲਾਡੀ ਭਾਜੀ ਨੂੰ ਮੈਂ ਉੱਧਰ ਆਉਣਾ ਨਹੀਂ ਦਵਾਂ, ਇੱਥੇ ਤਾਂ ਮੈਂ ਨੂੰ ਨਾਲ ਲੈ ਜਾਵਾਂ ਮੈਂ ਉੱਧਰ, ਮੈਂ ਪਾਸਪੋਰਟ ਫੜ ਕੇ ਲਿਆ।
ਆਹੋ ਚਲੋ ਬਾਈ ਮਹਾਰਾਜ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਲੋ ਜੀ ਨਿਸ਼ਾਨ ਸਾਹਿਬ ਬਹੁਤ ਉੱਚਾ, ਬਾਬਾ ਬਕਾਲਾ ਸਾਹਿਬ। ਵਾਹ ਵਾਹ, ਚੱਲ ਚੱਲ। ਲੋ ਬਾਈ ਲੱਗੇ ਤੁਰਨਾ ਬਾਬਾ ਬਕਾਲਾ ਸਾਹਿਬ ਤੋਂ ਦਰਸ਼ਨ ਕਰਕੇ। ਤੇ ਇੱਧਰ ਹਾਂ ਬਾਈ ਸੇਵਾ ਚ ਲੋ ਫੜੋ ਬਾਈ।
ਬਾਕੀ ਲਿਫਾਫਾ ਉਰੇ ਗੇਰ ਦੋ ਬਾਕੀ।
ਕੋਈ ਨਹੀਂ ਕੋਈ ਨਹੀਂ ਆਉਂਦਾ ਬਾਈ।
ਕਹਿੰਦਾ ਬਾਕੀ ਬਾਬਾ ਪਿੱਛੇ
ਇਹ ਆ ਲਓ ਜੀ, thank you ਬਾਈ।
ਆ ਫੜੋ ਆਪਣੇ।
ਅੱਛਾ ਲੈ ਫੜ, ਦੋ ਹੋਰ ਦੇ ਦੋ, ਹੋਰ ਦੇ ਦੇ
ਲੈ ਲਾ ਚੱਕੋ ਭਾਈ।
ਬਿੰਦਾ ਤਾਂ ਖਾਂਦਾ ਨਹੀਂ।
ਲੋ ਜੀ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਕੇ ਲੱਗੇ ਹੁਣ ਤੁਰਨ ਲੰਗਰ ਹਾਲ ਤੇ। ਸਾਰਿਆਂ ਦਾ ਹੀ ਕਰਤਾ ਬਾਈ ਮਹਿਕ ਨੇ ਇੱਕ ਦਰਜਨ ਕੇਲਿਆਂ ਦੀ ਖਿਲਾ ਕੇ ਮਨੋਰੰਜਨ। ਹਾਂ ਲਿਫਾਫੇ ਚ ਪਾ ਲਿਓ ਬਾਈ। ਉਹ ਤੇਰੇ ਬਾਬਾ ਬਕਾਲਾ ਤਾਂ ਜਾਂਦੇ ਆ ਗਾਹਾਂ ਇੱਧਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਹੋਈ ਵੀ ਹੈ।
ਚੱਲ ਕੋਈ ਨਾ, ਹੁਣ ਦੁਪਹਿਰੇ ਵਾਲੀ ਸਹੀ ਵੀ ਬੁਲਾਉਣੀ ਤਾਂ ਪੈਣੀ ਹੈ ਤੇ ਸਾਰਾ ਰੂਟੀਨ ਆ ਹੁਣ ਭਾਈ।
ਅੱਛਾ,
ਗੁੱਡ ਈਵਨਿੰਗ ਜੀ।
ਯਾਰ ਕੈਮਰਾ ਸੇ ਬੰਦ ਹੋ ਗਏ ਸਾਡੇ ਕਿ ਨਹੀਂ ਤੇ ਸਤਿ ਸ੍ਰੀ ਅਕਾਲ ਬੁਲਾਉਣੀ ਬੁਲਾਉਣੀ ਆ।
ਕਿੱਥੇ ਪਹੁੰਚ ਗਏ ਹੁਣ?
ਆਪਾਂ ਹੁਣ ਬਟਾਲੇ ਪਹੁੰਚ ਚੱਲੇ, ਬਸ 3-4 ਕਿਲੋਮੀਟਰ ਰਹਿ ਗਏ ਆ।
4 ਕਿਲੋਮੀਟਰ
ਅੱਛਾ, ਕਿੰਨਾ?
ਹਾਂ, 3 ਕਿਲੋਮੀਟਰ ਰਹਿ ਗਿਆ, 4 ਹੋਊਗਾ ਵੱਧ ਤੇ ਵੱਧ। ਗੈਸ ਦਾ ਵੀ ਅਸੀਂ ਉੱਪਰੀ ਜਗ੍ਹਾ ਆਏ ਪਏ, ਇੰਨਾ ਕੁ ਗੈਸ ਲਾਉਂਦੇ ਸੀ।
ਓਕੇ ਠੀਕ।
ਲੋਕੇਸ਼ਨ ਦੇਖੀ ਅਸੀਂ, ਖਾਸਾ ਟਾਈਮ ਹੋ ਗਿਆ ਪਿੱਛੇ ਜਾਂ 9 ਕਿਲੋਮੀਟਰ ਦਾ।
ਹਾਂ, ਦੁਕਾਨਾਂ 'ਤੇ ਲਿਖਿਆ ਆ ਗਿਆ ਬਟਾਲਾ।
ਲੋ ਬਾਈ ਬੰਦੇ ਵੀ।
ਬਟਾਲਾ ਲੱਗ ਗਿਆ ਆ ਕੇ ਦੇਖ।
ਹਾਂ ਬਸ।
ਹਾਂ ਹੈਂ,
ਏਰੀਆ ਆ ਗਿਆ। ਹਾਂ, ਉਹ ਦੇਖਣਾ ਕਿੱਡਾ ਦਾ ਬਟਾਲਾ ਲਿਖਿਆ ਵਾ, ਬਟਾਲਾ ਟਾਇਲ ਹੈ ਨਾ, ਸ਼ਹਿਰੇ ਆ ਗਿਆ ਬਟਾਲਾ।
ਬਟਾਲਾ ਵਿੱਚ ਉਹ ਆਹੋ ਤੇਰਾ ਬਿਆਸ ਵਾਲਿਆਂ ਦਾ ਡੇਰਾ ਤਾਂ ਬਟਾਲਾ ਲਿਖਿਆ ਹੋਇਆ ਉਹਦੇ ਪਰ।
ਅੱਛਾ, ਬਸ ਬਸ ਫਿਰ ਆ ਗਏ, ਫਿਰ ਬਟਾਲੇ ਹੀ ਆ ਗਏ ਸੀ।
ਬਸ ਸਮਝ ਆਪਾਂ ਖੈਰਾਬਾਦ ਪਹੁੰਚ ਗਏ, ਰੋਪੜ ਪਹੁੰਚ ਗਏ, 4 ਮਿੰਟ ਵੀ ਲਾਉਣੇ ਆ।
ਹਾਂ, ਬਸ ਬਸ। ਹਾਂ, ਇੱਕ ਆਪਾਂ ਕਹਿੰਦੇ ਮੈਂ ਅਸੀਂ ਰੋਪੜ ਸ਼ੁਰੂ ਹੋ ਗਏ ਖੈਰਾਬਾਦ ਤੇ
ਹਾਂ
ਹਾਂ ਬਸ।
ਹਾਂ, ਬਾਕੀ ਬਾਈ ਪਾਣੀ ਵਾਲੀ ਗੱਲ ਬਣ ਗਈ ਜੀ ਹੁਣ।
ਉਹ ਕੰਮ ਹੋਇਆ ਇੱਧਰ ਵੀ।
ਪਾਣੀ ਵਾਲੀ ਤਾਂ ਹੁਣ ਵੀ ਬਣ ਗਈ ਸੀ।
ਯਾਰ ਬਰਫ਼ ਜ਼ਿਆਦਾ ਹੀ ਪੈ ਗਈ। ਹਲੇ ਹਲੇ ਹੋਰ ਬੜੀ ਸਿੱਲੀ ਲਿਆਂਦੀ, ਉਹ ਪਾ ਲੈਂਦੇ ਜਮਾਂ ਹੀ ਤਾਂ ਪਈ ਹੋਣਾ।
ਹੈਂ,
ਹੁਣ ਠੰਡਾ ਬਹੁਤ ਹੋ ਗਿਆ।
ਆ ਹੁਣ ਉਹ ਬੱਚੀ ਛੱਲ ਜੀ ਢੂਈ ਪਕੜਿਆ ਮੇਰੇ।
ਛੱਲ ਤਾਂ ਵੱਜ ਗਈ ਹੁਣ ਉੱਪਰ ਨਾ ਗਰਮ ਬੋਤਲਾਂ ਮੈਂ ਦੋ ਪੇਟੀਆਂ ਫੇਰ ਢੇਰੀ ਕਰਤੀਆਂ ਥੱਲੇ ਠੰਡੀਆਂ, ਉਹ ਰਲਾ ਲਿਓ।
ਉਹ ਰਲ ਗਈਆਂ ਹੁਣ। ਠੀਕ ਆ।
ਰਲੀਆਂ ਨਹੀਂ, ਰਲਾਉਣੀਆਂ ਪੈਣੀਆਂ ਉਹ।
ਨਾ ਨਾ, ਇੱਕ ਜਗ੍ਹਾ ਝੂਟਾ ਲੈ ਲਿਆ ਇਹਨੇ
ਆ ਗਿਆ ਹੋ ਗਿਆ
ਬਾਈਪਾਸ ਫੇਰ ਆ ਗਿਆ।
ਫੇਰ। ਯਾਰ ਬਾਈਪਾਸ ਦਾ ਕਿਆ ਚੱਕਰ ਹੈ?
ਵੇ ਬਾਈਪਾਸ ਨੂੰ ਪੈ ਜਾਓ।
ਬਾਈਪਾਸ ਗੇਟ ਆ
ਨਹੀਂ, ਬਾਈਪਾਸ ਨੂੰ ਪੈਣਾ ਆਪਾਂ ਨੇ ਬਟਾਲੇ ਤੇ।
ਉਹ ਬਾਈਪਾਸ ਬਾਈ ਰੋੜੇ ਬਹੁਤ ਘੁੰਮ ਘੁੰਮ ਰਿਹਾ ਉਰੇ।
ਯਾਰ ਇੱਧਰ ਸਾਡੇ ਨਾਲ ਤੇ ਵੱਧ ਕੱਢੇ ਵੇ ਇਹਨਾਂ ਨੇ, ਸਾਨੂੰ ਲੱਗਦਾ ਵੀ ਸਾਡੇ ਕਿਹਨੂੰ ਨਿਕਲ ਰਹੇ ਆ।
ਹਾਂ
ਉਹ ਹੈ ਇੱਕੋ ਆ, ਕਦੇ ਇੱਧਰ ਹੋ ਜਾਂਦਾ, ਕਦੇ ਇੱਧਰ ਹੋ ਜਾਂਦਾ, ਇੱਧਰ ਹੋ ਗਿਆ
ਨਹੀਂ ਨਹੀਂ ਨਹੀਂ,
ਉਹ ਇੱਕ ਤਾਂ ਹੈਗਾ ਖਰਚਾ ਤਾਂ ਹੁੰਦਾ ਹੀ ਉਹਦੇ ਕੋਲ ਖਾਸਾ ਪੁਲ ਦੇ ਆਏ ਤਾਂ ਨਹੀਂ ਇੱਧਰ ਸੜਕ ਨੂੰ ਆਏ ਪੁਲ ਕਦੇ ਇੱਧਰ ਨੂੰ ਪੁਲ
ਕਿੰਨੀ ਪੰਜਾਬ ਦੀ ਜ਼ਮੀਨ ਕਿੰਨੀ ਖਤਮ ਹੋਈ ਆ।
ਹਾਂ,
ਕਿੰਨੀ ਹੋਈ ਖਤਮ ਤੂੰ ਇਹ ਵੀ ਦੇਖ
ਤਾਂ ਇੱਕ ਵਾਰੀ ਪੈਸੇ ਮਿਲ ਕੇ ਹੋਏ ਨੇ
ਲੈ ਫੜ ਬਾਈ, ਦੁਬਾਰਾ ਫੇਰ ਚੜ ਗਏ ਰੋਡ। ਉਹ ਇਹਦਾ ਗੇਟ ਬਣ ਰਿਹਾ ਮੈਨੂੰ ਲੱਗਦੀ ਗੇਟ।
ਹੈ। ਸਾਨੂੰ ਤਾਂ ਹੁਣ ਪੁਲ ਹੀ ਦੇਖਦੇ ਆ।
ਹੈਂ,
ਗੇਟ ਆ, ਗੇਟ ਬਣ ਰਿਹਾ।
ਇਹ ਗੇਟ ਬਣ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਸਾਹਿਬ ਤੇ 31 ਕਿਲੋ।
ਠੀਕ ਹੈ, 31 ਕਿਲੋਮੀਟਰ। ਹਾਂ, ਉੱਥੇ ਦੇ 35 ਕਿਲੋਮੀਟਰ ਦਾ ਆਹ ਬਟਾਲਾ ਸਾਨੂੰ 4 ਕਿਲੋਮੀਟਰ ਰਹਿ ਗਿਆ।
4 ਕਿਲੋਮੀਟਰ ਰਹਿ ਗਿਆ।
ਹਾਂ
ਕੋਈ ਖੈਰਾਬਾਦ ਵਾਲਾ ਕੰਮ ਰਹਿ ਗਿਆ।
ਸਹੀ ਗੱਲ।
ਖੈਰਾਬਾਦ ਦੇ ਉੱਪਰ 3 ਕਿਲੋਮੀਟਰ ਹੈ।
ਹਾਂ ਚਲੋ ਬਾਈ, ਚੱਲ ਰਿਹਾ ਕੰਮ,
ਸਮਝਿਆ? ਚੱਲ ਰਿਹਾ ਕੰਮ ਬਾਈ, ਮੌਸਮ ਬਹੁਤ ਵਧੀਆ, ਧੁੱਪਾਂ ਨਿਕਲੇ ਵੇ।
ਬਾਕੀ ਪਹੁੰਚ ਕੇ ਦੱਸਦੇ ਆ ਸਿਰੇ।
ਆਹ ਰੋਡਾਂ ਪਰ ਆਏ ਵੈਦ ਕਾਲੇ ਪਾ ਬੈਠੇ ਆ।
ਠੀਕ ਨੀ?
ਆਇਓ ਬਾਈ।
ਅੱਗੇ ਵੀ ਦਿਖਾ ਦੇਵੇ।
ਹਾਂ, ਨਹੀਂ ਹੁੰਦਾ।
ਲੈ ਬਾਈ ਪਹੁੰਚ ਗਏ ਬਾਬਾ ਬਕਾਲਾ। ਇੱਧਰ ਬੰਦੇ ਸਾਰੇ ਹੀ ਉਤਰ ਰਹੇ ਆ ਮੱਥਾ ਟੇਕਣਾ। ਆਜੋ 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 ਆਜੋ।
ਹੁੰਦਾ ਯਾਰ, ਸੜਕ ਬਹੁਤ ਖਰਾਬ ਆ, ਕਿਆ ਕਰੇ, ਸੜਕ ਬਹੁਤ ਖਰਾਬ ਹੈ।
ਹੈਂ, ਬਾਈਪਾਸ ਹੈਂ।
ਸੜਕ ਖਰਾਬ ਜ਼ਿਆਦਾ। ਔਰ ਇੱਕ ਜਗ੍ਹਾ ਮੋਖ ਵੀ ਆ ਗਈ ਦੀ।
ਚੱਲ ਕੋਈ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਆ, ਹੁੰਦਾ ਹੀ ਆ ਇੰਨਾ ਕੁ।
ਉਹ ਮੈਂ ਸੱਤ ਤਾਜ਼ੀਆਂ ਰੱਖੀਆਂ ਵੀ ਤੀਆਂ। ਚਲ ਕੋਈ ਨਹੀਂ।
ਠੀਕ ਨੀ ਮਿੰਦਰ ਬਾਈ?
ਆਜੋ ਆਜੋ ਬਾਈ ਆਜੋ।
ਬਾਕੀ ਕੰਮ ਓਕੇ ਹੁੰਦਾ, ਦਿੱਕਤ ਕੋਈ?
ਓਕੇ ਜੀ। ਨਾ, ਕੋਈ ਨਹੀਂ।
ਅੱਛਾ ਠੀਕ ਆ, ਚਲੋ।
ਹਾਂਜੀ ਬਾਈ, ਜੋੜੇ ਪੂਰੇ ਹੋ ਗਏ ਸਾਰਿਆਂ ਦੇ।
ਮੈਂ ਚੱਲਦੇ ਨੂੰ ਹਵਾ ਲੱਗਦੀ ਰਹਿੰਦੀ, ਹੁਣ ਜੇ ਖੜ ਜਾਂਦੇ ਫਿਰ ਗੁੱਸਾ ਜਾਂਦਾ।
ਚੱਲਦੇ ਨੂੰ ਹਵਾ ਬਹੁਤ ਲੱਗਦੀ ਆ। ਠੀਕ ਨੀ?
ਪ੍ਰਧਾਨ ਜੀ, ਕੀ ਹਾਲ ਹੈ? ਵਧੀਆ ਸਰ।
ਹਾਂ ਮੈਂ ਕਿ ਮੂਹਰੇ ਬੈਠਾ ਫੜ ਕੇ ਹੁਣ ਲੋਟ ਆ।
ਫੜ ਕੇ ਆਇਆ ਓਕੇ। ਵੀ ਮੌਸਮ ਵਾਲੇ ਵੀ ਹੋਵੇ।
ਹਾਂ ਐ ਬਾਂਹ ਪਾਉਣੀ ਆ ਉਹਨੂੰ ਜੂ ਪੈਪ ਨੂੰ।
ਮੈਂ ਵੀ ਲੱਤ ਬਚਾ ਕੇ ਬਾਂਹ ਫੜੀ ਵੀ ਇੱਧਰ ਆ ਜਾ।
ਅੱਛਾ ਠੀਕ।
ਮੌਸਮ ਵਾਲੇ ਨੇ ਵੀ ਬਹੁਤ ਸਾਥ ਦਿੱਤਾ ਵਾ, ਜੇ ਮੀਂਹ ਮੂੰਹ ਆਇਆ ਤਾਂ ਫਿਰ ਔਖਾ ਤਾਂ।
ਬਾਕੀ ਇਹ ਗੱਲ ਲੱਖ ਰੁਪਏ ਦੀ। ਲੋ ਬਾਈ ਚੱਲ ਪਈ ਸੰਗਤ ਸਾਰੀ ਗੁਰਦੁਆਰਾ ਕੰਧ ਸਾਹਿਬ ਮੱਥਾ ਟੇਕਣਾ। ਚਲੋ
ਪਈ ਹੈ, ਮੈਸੇਜ ਆ ਗਿਆ ਲੈ ਕੇ ਪਾਕਿਸਤਾਨ ਦੇ ਮੈਸੇਜ ਬਹੁਤ ਆਏ ਵੇ, ਰਾਓ ਇਸਰਾਰ ਬਾਈ ਦਾ ਫੋਨ ਆਇਆ ਵਾ।
ਲੋ ਬਾਈ, ਬਾਰਿਸ਼ ਹੋ ਗਈ ਸ਼ੁਰੂ ਜਾਂਦੇ ਜਾਂਦੇ। ਟਰਾਲੇ ਦੀਆਂ ਬਾਈ ਲਾਗੀਆਂ ਆਲੇ ਦੁਆਲੇ ਤੇ ਉਤਰਨ ਤਰਪਾਲਾਂ।
ਵੀਡੀਓ ਦਿਖਾਏ ਉਹਦਾ, ਪਾਣੀ ਮੀਂਹ ਪੈਂਦਾ ਉਧਰ ਵੀ ਸਾਰਾ ਕੁਝ ਦਿਖਾਇਆ ਵਾ।
ਆਹ ਦੇਖੋ, ਸਾਰੇ ਹੀ ਬਾਈ ਲਾਤੀਆਂ ਥੱਲੇ ਤਰਪਾਲਾਂ।
ਤਾਈਆਂ ਨੇ ਗੱਡੀਆਂ ਮੋੜ WhatsApp ਤੇ ਜਵਾਬ ਦੇ ਦਿੱਤੇ, ਨੇੜੇ ਲੱਗ ਗਏ।
ਆਹ ਦੇਖੋ,
ਮਾਸੜ, ਬਾਕੀ ਐਂ ਤਾਂ ਦੇਖੋ, ਆਵਾਜ਼ ਵੀ ਆਉਂਦੀ ਪਹਿਲਾਂ ਵਾਲਾ ਕੰਮ ਨਾਲ।
ਯਾਰ ਉਹ ਆ ਤੇਰੀ ਆਵਾਜ਼ ਹੀ ਨਹੀਂ
ਚੱਲ ਪਿਆ ਬਾਈ ਕੰਮ, ਸਾਰੇ ਹੋ ਗਏ ਸਰਗਰਮ।
ਐ।
ਇੱਧਰ ਬਾਈ ਚੱਲ ਰਿਹਾ ਆਪਣਾ ਕੰਮ ਵਿੱਚੇ ਵਿੱਚ ਇਹਨਾਂ ਦਾ। ਮੀਂਹ ਵੀ ਪੂਰਾ ਚੱਲ ਰਿਹਾ ਬਾਈ।
ਆਵਾਜ਼ ਚੈੱਕ ਕਰ, ਆਵਾਜ਼ ਵੋਲੀਅਮ। ਮੈਨੂੰ ਤੇਰਾ ਲਾਈਵ ਕਿੱਥੇ, ਮੈਂ ਤਾਂ ਭਰ ਕੇ ਕੱਢ ਲਾਈਵ, ਲਾਈਵ ਨਾਲੇ ਕੱਢ ਲਾਈਵ।
ਉਹ ਦੇਖੋ, ਉੱਪਰ ਬਾਈ ਸਾਡੀ ਕੈਮੀ ਪੂਰੀ ਹੈ ਨਾ,
735।
ਹਾਂ ਲੋ ਬਾਈ,
ਐਨ ਫੁੱਲ ਬਟਾ ਫੁੱਲ ਕੈਮੀ ਹੈ।
ਆ ਮੁੜ ਗਏ ਭਾਈ ਆਉਣੀ।
ਇਹਦਾ ਤੇਰੀ ਫੋਟੋ ਜੀ ਬੜੀ ਆ ਲੱਗੀ,
ਲੋ ਬਾਈ,
ਮੁੰਡਿਆ ਮੈਂ ਕਟਾਇਆ
ਦੇਖਦਾ।
ਬੜਾ ਹੀ ਆ ਹਜੇ ਥੋੜੀ।
ਦਲਵੀਰ 735।
ਲੋ ਬਾਈ,
ਆ ਗਈ, ਆ ਗਈ, ਆ ਗਈ, ਆ ਗਈ।
ਚੱਲ ਆ ਗਿਆ।
ਮਦਰ ਕਿੱਥੇ?
ਲੋ ਬਾਈ, ਧੁੱਪ ਨਾਲ ਦੀ ਨਾਲ ਮੀਂਹ, ਦੋਨੇ ਚੀਜ਼ਾਂ ਪੂਰੀਆਂ ਚੱਲਦੀਆਂ ਬਾਈ।
ਸਾਫ ਚੱਲਦਾ।
ਹਾਂ, ਉਧਰ
ਨਹੀਂ ਨਹੀਂ,
ਪਿੱਛੇ ਬੈਠ।
ਟਰਾਲੇ ਦੇ ਪੱਲੜ ਫੇਰ ਦੁਬਾਰਾ ਉੱਚੇ ਚੱਕ ਹੋਣ ਲੱਗ ਗਏ, ਕਿਉਂਕਿ ਧੁੱਪ ਦੇ ਵਿੱਚ ਮੀਂਹ ਪੈ ਰਿਹਾ।
ਇਹ ਤੇ ਬੰਦ ਕਰਾਤੇ ਨੇ, ਆਵਾਜ਼ ਨਹੀਂ ਆਉਂਦੀ, ਕਲੀਅਰ ਹੋ ਕਿਤੇ।
ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ।
ਇੱਧਰ ਦੇਖੋ
ਨਾਮ ਮਨਪ੍ਰੀਤ ਸਿੰਘ, ਪਿੰਡ
ਬਸ ਥੋੜੀ
ਆ ਗਿਆ ਆਹੀ ਨਜ਼ਰ
ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ।
ਹਾਂ
ਬਾਈ, ਟਰਾਲੀ ਦੇ ਵਿੱਚ ਸਾਰੇ ਬੈਠੇ ਆਪਣੇ ਆਪਣੇ।
ਰਾਜਗੜ੍ਹ, ਜ਼ਿਲ੍ਹਾ
ਯਾਰ, ਆ ਤਾਂ ਆ ਗਈ, ਹਾਂ, ਆਹੀ ਆਹੀ ਆ।
ਆਹ ਦੇਖੋ ਬਾਈ,
ਪਹੁੰਚ ਗਏ ਬਾਈ।
2900 ਬੰਦਾ ਦੇਖ ਗਿਆ ਪਹਿਲਾਂ ਵਾਲੀ।
ਬਾਈ ਕਾ ਪੈ ਗਏ ਡੇਰਾ ਬਾਬਾ ਨਾਨਕ ਨੂੰ ਸਿੱਧੇ ਬਟਾਲੇ ਤੇ।
ਜਾਪਾਨ। ਇੱਕ ਬੰਦਾ ਜਾਪਾਨ ਦਾ। ਹੈਲੋ ਭਾਈ, ਜਾਪਾਨ ਕਿੱਥੇ ਪਹੁੰਚ ਗਏ?
2900 ਬੰਦਾ ਦੇਖ ਗਿਆ।
ਬੱਲੇ ਬੱਲੇ, ਉਹਨੂੰ ਵੀ
ਲੈ ਭਾਈ, ਚਲੋ ਬਾਈ, ਚੱਲ ਰਿਹਾ ਕੰਮ ਬਾਕੀ।
9 ਘੰਟੇ ਹੋ ਗਏ, 9 ਮਿੰਟ।
ਲੋ ਬਾਈ, ਮੀਂਹ ਤੇ ਬਾਅਦ ਦੁਬਾਰਾ ਦੂਜੀ ਜਗ੍ਹਾ ਪਹੁੰਚ ਗਏ ਜਿੱਥੇ ਮੀਂਹ ਹੈ ਨਹੀਂ, ਤੇ ਹਾਂ ਧੁੱਪ ਵੀ ਚੜ੍ਹ ਲਈ, ਤੇ ਹੁਣ ਦਿਨ ਬਾਈ ਛਿਪਦਾ ਜਾਂਦਾ।
ਸਭ ਕੁਝ ਹੋ ਲਿਆ, ਮੀਂਹ ਵੀ ਪੈ ਲਿਆ, ਧੁੱਪ ਵੀ ਚੜ ਲਈ। 6:30 ਹੋ ਗਏ।
ਬਸ ਦਿਨ ਛਿਪ ਗਿਆ ਸਮਝ ਲੈ, 6:45 ਹੋ ਗਏ।
10 ਕਿਲੋਮੀਟਰ ਰਹਿ ਗਏ ਸਰ।
6:45, ਘੰਟਾ ਰਹਿ ਗਿਆ 12 ਘੰਟਿਆਂ ਨੂੰ ਹੋਣ ਨੂੰ।
ਹਾਂ, ਬਾਹਰ।
ਉਹ ਬਸ 10 ਘੰਟੇ ਹੋ ਗਏ ਤੁਰਿਆ ਨੂੰ।
ਹਾਂ, ਆ ਦੇਖ ਲੈ, 6:40 ਹੋ ਗਏ।
ਵਾਕਈ ਸਹੀ ਗੱਲ ਹੈ।
ਪਰ ਹਲੇ ਆਇਆ ਸੂਰਜ ਖੜਾ, ਹਲੇ ਹੈਗਾ 2 ਘੰਟੇ ਟਾਈਮ ਹੋਰ।
ਪਰ ਆਪਣਾ ਹੁਣ ਕਿੰਨਾ ਕੁ ਟਾਈਮ ਰਹਿ ਗਿਆ ਪਹੁੰਚਣ?
ਆਪਣਾ ਅੱਧੇ ਘੰਟੇ ਦਾ ਕੰਮ ਰਹਿ ਗਿਆ।
ਠੀਕ।
ਰੋਡ ਖਰਾਬ ਹੈ ਜ਼ਿਆਦਾ, ਇੱਕ ਰੋਡ ਸਿੰਗਲ ਹੈ।
ਹਾਂ, ਰੋਡ ਦਾ ਬਾਈ, ਰੋਡ ਕਰਕੇ ਪਿੱਛੇ ਜਲੰਧਰ ਤੱਕ ਤਾਂ ਵੱਡੇ ਫਾਹੇ
ਹਾਂ, ਉੱਥੇ ਤਾਂ ਫਿਰ ਬਹੁਤ ਸਪੀਡ ਲਾਇਆ ਨਾ, ਰੋਡ ਵੀ ਸਾਫ਼ ਦਾ, ਹਲੂੜਾ ਵੀ ਕੋਈ ਐ ਨਹੀਂ ਦਾ ਵੀ ਆ ਉਰੇ ਕਦੇ ਚੱਲ ਸਾਫ਼ ਵੀ ਆ ਜਾਂਦਾ, ਬਾਈਪਾਸ ਬਣਦੇ ਆ ਬਹੁਤ ਹੈ ਰੋਡ ਪਰ।
ਹੈਂ। ਹਾਂ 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 ਹਾਂ,
ਕਈ ਜਗ੍ਹਾ ਟੁੱਟਿਆ ਵਾ ਜਮਾਂ ਹੀ, ਜਿੱਥੇ ਟੁੱਟਿਆ ਵਾ ਟੁੱਟਿਆ ਵਾ ਹੀ ਹੈ।
ਪਰ ਸਾਡੀ ਜਗ੍ਹਾ ਬਾਈ ਆਹੀ ਆ ਪਿੱਛੇ ਇੱਥੇ।
ਹਾਂ, ਬਸ ਦਾਣਾ ਤਾਂ ਚੜਾ ਲਿਆ ਨਹੀਂ ਕਰ ਦਿੰਦੇ ਵੀ ਜਿਹੜੀਆਂ ਮੈਂ ਢੂਈ ਜਾਂ ਜਿਹੜੀਆਂ ਮੈਂ ਹਲੂੜਾ ਜਾਂਦਾ ਪੈਂਦਾ ਪਿੱਛੇ
ਅਸੀਂ ਉਰੀ ਬੈਠੇ ਸਵੇਰ ਦੇ।
ਹਾਂ, ਉਹ ਬਾਈ ਬੰਦੇ ਮੂਹਰੇ ਬਾਕੀ ਠੀਕ ਨੀ।
ਜ਼ਿਆਦਾ ਉੱਥੇ ਬਾਈ ਕਬਜ਼ਾ ਪਹਿਲਾਂ ਹੋ ਗਿਆ ਤਾ।
ਤੇ ਬਾਕੀ ਬਾਈ ਬਿੰਦਰ ਬਾਈ ਖਾਸਾ ਖਿੱਚ ਲਿਆ ਏਰੀਆ।
ਬਿੰਦਰ ਆਰਾਮ ਕਰ ਲੋ।
ਹਾਂ, ਥੱਕਿਆ ਵਾ ਤਾਂ ਹੀ ਪਾਇਆ ਵਾ
ਇੰਦਰ ਚਲਾ ਗਿਆ 160 ਕਿਲੋਮੀਟਰ,
ਹੈ।
ਬਿੰਦਰ ਬਾਈ ਲਿਆਇਆ ਵਾਹੀ ਹੈ ਐਨ, ਉਹ ਬਾਈ ਨੇ ਸਹੀ ਗਿਆ, 160 ਕਿਲੋਮੀਟਰ ਲਿਆਇਆ ਖਿੱਚ ਕੇ ਟਰੈਕਟਰ ਬਾਈ।
160 ਕਿਲੋਮੀਟਰ।
ਹਾਂ, ਪਰ ਬਾਟ ਬਹੁਤ ਛੇਤੀ ਵੱਢੀ ਨਾ, ਆਹ ਨਹੀਂ ਬਾਟ ਨਿਕਲਦੀ ਹੈਗੀ 30 ਕਿਲੋਮੀਟਰ ਵਾਲੀ।
ਇੰਨਾ ਸਹੀ ਗੱਲ ਹੈ, ਰੋਡ ਦਾ ਆਪਣਾ ਟਰੈਕਟਰ ਖਿੱਚਿਆ ਬਾਈ ਨੇ ਹੈ, ਜਲੰਧਰ ਤੱਕ ਨਹੀਂ ਪਤਾ ਲੱਗਣ ਦਿੱਤਾ ਇਹਨੇ।
ਹਾਂ ਹਾਂ, ਪਤਾ ਹੀ ਲੱਗਦਾ ਤਾਂ ਕਹਿੰਦਾ ਆਹ ਰੋਡ ਵੀ ਖਰਾਬ ਹੈ ਯਾਰ।
ਹਾਂ,
ਆਪਾਂ ਪਹੁੰਚ ਗਏ ਕੋਟਲੀ ਸੂਰਤ ਮੱਲੀ।
ਹੈ।
ਪਿੱਛੇ ਦਾ ਬਾਈ ਰੋਡ ਵੀ ਸਾਫ਼ ਤਾ ਹਨਾ।
ਹਾਂ, ਲੋ ਬਾਈ ਰੋਡ।
ਚੋਟੀ ਦਾ ਡਰਾਈਵਰ ਹੈ ਬਾਈ ਇਹ।
ਹੈਂ?
ਅੱਜ ਪਤਾ ਲੱਗ ਗਿਆ ਵੀ ਚੋਟੀ ਦਾ ਡਰਾਈਵਰ ਹੈ।
ਹਾਂ, ਨਹੀਂ ਆ ਰਾਜੂ।
ਚੋਟੀ ਦਾ ਡਰਾਈਵਰ ਹੈ, ਇੱਕ ਨੰਬਰ ਹਾਂ, ਠੀਕ ਹੈ।
ਨਾ ਠੀਕ ਹੈ।
ਹੱਥ ਹੁਣ ਟਰੈਕਟਰ ਤੇ ਲੱਗ ਗਿਆ ਦਾ।
ਹਾਂ, ਬਈ ਹੁਣ ਹੱਥ ਲੱਗ ਗਿਆ ਨਾ।
ਭਾਈ ਸਹੀ ਗੱਲ ਆ। ਚਲੋ ਠੀਕ ਆ ਬਾਈ, ਰਲ ਮਿਲ ਕੇ ਕੰਮ ਚੱਲੀ ਜਾਂਦਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਬਹੁਤ ਵਧੀਆ ਚੱਲ ਗਿਆ। ਬਾਕੀ ਬਾਈ ਦਿਖਾਉਂਦਾ ਗਾਂ ਪਹੁੰਚ ਗਏ।
ਹਾਂ,
ਪਹੁੰਚਣਾ ਟਾਈਮ ਹੈ, ਅਸੀਂ ਕਹਿੰਦੇ ਵੀ ਦਿਨ ਦਿਨ ਪਹੁੰਚ ਜਾਓ, ਠੀਕ ਹੈ, ਦਿਨ ਦਿਨ ਪਹੁੰਚ ਜਾਵਾਂਗੇ।
ਨਾ ਨਾ, ਦਿਖਾਉਂਦੇ ਆ ਬਾਈ ਜਾ ਕੇ ਗਾਹਾਂ ਪਹੁੰਚਣ ਵਾਲੇ ਅਸੀਂ। ਬਾਕੀ ਸਾਡਾ ਕੰਮ ਚੱਲ ਰਿਹਾ ਵਧੀਆ ਵੀ ਆ ਗਿਆ। ਲੋ ਜੀ, ਹੋ ਗਈ ਐਂਟਰੀ। ਲੋ ਬਾਈ, ਪਹੁੰਚ ਗਏ ਡੇਰਾ ਬਾਬਾ ਨਾਨਕ। ਵੀਰ ਇੱਧਰ ਖੜੇ ਤੇ ਪਹਿਲਾਂ ਉਡੀਕਦੇ। ਲੋ ਜੀ, ਲੋ ਜੀ। ਬਾਬਾ ਇੱਕਣਾ ਹੀ ਮੇਲ ਮਿਲਾਪ ਕਰਾਉਂਦਾ ਰਹੇ ਸਾਰਿਆਂ ਦੇ। ਉਹ ਹੁਣ ਟਰੈਕਟਰ ਬਾਈ ਲੱਗੂਗਾ ਸਾਈਡ ਪਰ। ਲੋ ਯਾਤਰਾ ਬਾਈ ਪੂਰੇ 11 ਘੰਟੇ ਬਾਅਦ ਪਹੁੰਚ ਗਏ ਸਿਰੇ। ਹਾਂ ਬਾਈ ਡਰਾਈਵਰ, ਠੀਕ ਆ? ਠੀਕ ਆ। ਇਕਵਿੰਦਰ ਬਾਈ ਉੱਧਰ।
ਲੈ ਕਿੱਥੇ ਗਈ ਤੇ
ਕੋਈ ਕੋਈ ਗੱਲ ਬਣ ਚੱਲੀ ਆ, ਹੋਰ ਬਣ ਜਾਣਾ ਫਿਰ ਗਾਂ ਥੋੜੇ ਰਹਿ ਗਏ ਵਿੱਚ।
ਹਾਂ,
ਹਾਂ, ਵਿੱਚ ਥੋੜੇ ਥੋੜੇ ਕੱਟ ਕੇ ਖੜਾ ਲੱਗੀ।
ਸਾਹਮਣੇ।